ਕੁਛ ਨਹੀਂ ਜੀ, ਬਸ ਵੀਰ ਜੀ ਮੇਰੇ ਭਰਾ ਨਸ਼ੇ ਕਰਦਾ ਸੀ। ਉਹ ਨਸ਼ੇ ਕਿਸੇ ਨੇ ਭੇਜਤਾ ਜੀ ਵੀ ਨਸ਼ਾ ਲੈਣ, ਉਹ ਇਹਨੂੰ ਪਤਾ ਨਹੀਂ ਸੀ, ਉਹ ਫੜਿਆ ਗਿਆ। ਨਸ਼ੇ ਦੀ ਗੋਲੀਆਂ ਦੀ ਉਹਦੇ ਕੋਲ।
ਤੇ ਤੁਹਾਨੂੰ ਲੱਗਦਾ ਵੀ ਗਲਤ ਸੰਗਤ ਦਾ ਸ਼ਿਕਾਰ ਹੋਇਆ ਤਾਂ ਕਰਕੇ ਜੇਲ੍ਹ 'ਚ ਆਉਣਾ ਪਿਆ?
ਹਾਂਜੀ, ਗਲਤ ਦਾ ਹੀ ਹੋਇਆ ਵੀਰ ਜੀ, ਤਾਂ ਹੀ ਜੇਲ੍ਹ 'ਚ ਆਇਆ। ਹਾਂਜੀ।
ਪਰਿਵਾਰ ਨੂੰ ਕਿੰਨਾ ਕੁ ਔਖਾ ਹੁੰਦਾ ਪਿੱਛੇ ਜਿਵੇਂ ਹੁਣ ਤਿਉਹਾਰ ਦਾ ਦਿਨ?
ਪਰਿਵਾਰ ਨੂੰ ਤਾਂ ਵੀਰ ਜੀ ਬਹੁਤ ਔਖਾ ਹੋਇਆ ਜੀ।
ਨਹੀਂ ਤੇ ਇਹ ਤਿਉਹਾਰ ਤੁਸੀਂ ਘਰ ਮਨਾਉਣਾ ਤੇ ਹਾਸੇ ਖੇਡਦੇ ਖੇਡਦੇ ਅਸੀਂ ਜਿਹੜੇ ਹੈਗੇ ਨੇ ਦੇਖਿਆ।
ਹਾਂਜੀ, ਜੇਲ੍ਹ 'ਚ ਆਉਣਾ ਪਿਆ ਸਾਨੂੰ।
ਕੀ ਕਹਿਣਾ ਚਾਹੁੰਦੇ ਹੋ?
ਬਸ ਵੀਰ ਜੀ ਕੁਛ ਨਹੀਂ ਕਹਿਣਾ ਚਾਹੁੰਦੇ ਵੀ ਇਹੀ ਪਰਮਾਤਮਾ ਕੋਲ ਅਰਦਾਸ ਹੈਗੀ, ਮੇਰਾ ਭਰਾ ਜਦ ਛੇਤੀ ਤੋਂ ਛੇਤੀ ਜ਼ਮਾਨਤ ਹੋ ਜਾਵੇ ਉਸਦੀ।
ਕੀ ਲੱਗਦਾ ਜ਼ਿਆਦਾਤਰ ਦੇਖਿਆ ਜਿਹੜੀਆਂ ਹੈਗੀਆਂ ਭੈਣਾਂ ਮਾਯੂਸ ਨੇ, ਰੋਂਦੀ ਉਹ ਬਾਹਰ ਨਿਕਲ ਰਹੀਆਂ ਨੇ।
ਰੋਂਦੀਆਂ ਹੀ ਨਿਕਲ ਰਹੀਆਂ ਵੀਰ ਜੀ, ਕੀ ਕਰੀਏ ਵੀਰ ਜੀ, ਕਰਮਾਂ ਦੀ ਖੇਡ ਆ ਸਾਰੀ।
ਹੂੰ ਹੂੰ
ਮੇਰਾ ਨਾਮ ਵੀਰੇ ਦਰਸ਼ਨ ਕੌਰ।
ਅੱਛਾ ਜੀ, ਤੁਸੀਂ ਇੱਥੇ ਰੱਖੜੀ ਬੰਨ੍ਹਣ ਆਏ ਹੋ ਤੇ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਵੀਰੇ, ਅਸੀਂ ਤਾਂ ਬਹੁਤ ਧੰਨਵਾਦ ਕਰਦੇ ਆਂਗੇ, ਕਿਉਂਕਿ ਜਿਹੜੀਆਂ ਭੈਣਾਂ ਭਾਈਆਂ ਨੂੰ ਘਰੇ ਤਰਸਦੀਆਂ ਨੇ ਵੀਰੇ, ਉਹ ਉਰੇ ਆ ਕੇ ਆਪਦਾ ਉਹੀ ਭਾਈਆਂ ਨਾਲ ਮਿਲ ਕੇ ਰੱਖੜੀ ਦਾ ਤਿਉਹਾਰ ਮਨਾਉਂਦੇ, ਬਹੁਤ ਵਧੀਆ ਨੇ। ਧੰਨਵਾਦ ਕਰਦੇ ਵੀਰੇ ਪੁਲਿਸ ਪ੍ਰਸ਼ਾਸਨ ਦਾ ਅਸੀਂ।
ਪਰਿਵਾਰ ਨੂੰ ਪਿੱਛੇ ਔਖਾ ਵੀ ਹੁੰਦਾ ਹੋਊਗਾ, ਭਰਾ ਉਰੇ ਆ।
ਬਹੁਤ ਔਖਾ ਵੀਰੇ, ਬਹੁਤ ਔਖਾ ਗਾ। ਕਿੱਥੇ ਅਸੀਂ ਘਰੇ ਮਨਾਉਣਾ ਸੀ ਵੀਰੇ ਇਹ ਤਿਉਹਾਰ, ਕਿੱਥੇ ਅੱਜ ਅਸੀਂ ਉਰੇ ਬੈਠੇ ਹਾਂ।
ਜੇਲ੍ਹ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਪ੍ਰਬੰਧ ਆ?
ਵੀਰੇ ਬਹੁਤ ਵਧੀਆ ਨੇ, ਬਹੁਤ ਚੰਗੀ ਸਹੂਲਤ ਆ ਵੀਰੇ, ਵਧੀਆ ਆਪਾਂ ਨੂੰ ਸਹੂਲਤ ਦਿੰਦੇ ਨੇ, ਮਿਲਣ ਦੀ ਸਹੂਲਤ ਦਿੰਦੇ ਨੇ, ਮੁਲਾਕਾਤ ਕਰਾਉਂਦੇ ਨੇ ਵੀਰੇ, ਪਰਿਵਾਰਕ ਮੁਲਾਕਾਤ ਵੀ ਕਰਵਾਉਂਦੇ ਨੇ, ਬਹੁਤ ਵਧੀਆ ਵੀਰੇ।
ਬਹੁਤ ਸੋਹਣਾ ਮਹਿਸੂਸ ਹੋ ਰਿਹਾ, ਪ੍ਰਸ਼ਾਸਨ ਨੇ ਬਹੁਤ ਵਧੀਆ ਕੀਤਾ ਹੋਇਆ ਜੀ। ਠੀਕ ਆ, ਸਾਰੇ ਪ੍ਰਸ਼ਾਸਨ ਵਧੀਆ ਆ ਉਰੇ, ਬਹੁਤ ਵਧੀਆ ਕੀਤਾ ਇਹਨਾਂ ਨੇ। ਮਠਿਆਈ ਮਠੂਈ ਦਾ ਪ੍ਰਬੰਧ ਕੀਤਾ ਹੋਇਆ ਖੁਦ ਹੀ ਇਹਨਾਂ ਨੇ, ਬਹੁਤ ਵਧੀਆ ਕੀਤਾ ਹੋਇਆ ਜੀ।
ਤੁਸੀਂ ਕਿਹੜੇ ਜੇਲ੍ਹ, ਤੁਸੀਂ ਕਿਵੇਂ ਆ ਗਏ ਇੱਥੇ ਜੇਲ੍ਹ 'ਚ?
ਧੰਨਵਾਦ ਇਹਨਾਂ ਦਾ ਮੇਰੇ ਵੱਲੋਂ ਬਹੁਤ। ਲੜਾਈ ਝਗੜੇ ਦੇ ਉਹਦੇ ਵਿੱਚ ਆ ਗਏ ਸੀ।
ਹੁਣ ਪਛਤਾਵਾ ਹੈਗਾ ਕਿ ਪਰਿਵਾਰ ਤੋਂ ਦੂਰ ਹੋ?
ਹਾਂ ਜੀ, ਬਹੁਤ ਜ਼ਿਆਦਾ ਜੀ, ਪਛਤਾਵਾ ਬਹੁਤ ਜ਼ਿਆਦਾ ਜੀ।
ਕਿਤੇ ਤੁਸੀਂ ਇਹ ਸੈਲੀਬ੍ਰੇਟ ਘਰੇ ਕਰਨਾ ਸੀਗਾ ਤੇ ਹਨਾ ਹੁਣ ਇੱਥੇ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਇਹ ਤਾਂ ਦੇਖੋ ਜੀ, ਮੇਰਾ ਬਦਕਿਸਮਤੀ ਹੈ ਜੀ, ਉਰੇ ਬੈਠੇ ਹੈਗੇ ਨਾ ਜੀ। ਚਲੋ ਪਛਤਾਵਾ ਹੀ ਇਹ ਗੱਲ ਦਾ ਵੀ ਉਰੇ ਬੈਠੇ ਹਾਂ ਜੀ। ਬਸ ਘਰੇ ਆਉਣਾ ਤੇ ਬਹੁਤ ਖੁਸ਼ੀ ਹੋਣੀ ਤੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਗਲਤ ਕੰਮਾਂ ਤੋਂ ਦੂਰ ਰਹੋ, ਘਰੇ ਰਹੋ ਜੀ, ਵਧੀਆ ਜੀ। ਪਰਿਵਾਰ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ ਜੀ।
ਤਾਂ ਪਤਾ ਹੈ ਹੀ ਹੈ ਜੀ ਵੀਰ ਜੀ, ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਜੇ ਨਸ਼ਾ ਕਰੇ, ਗਲਤ ਕੰਮ ਕਰੇਗਾ ਤਾਂ ਹੋਏਗਾ ਹੀ ਹੋਏਗਾ। ਠੀਕ ਹੈ, ਫਿਰ ਪਰਿਵਾਰ ਵੀ ਪਿੱਛੇ ਤੰਗ ਹੁੰਦਾ ਜੀ। ਠੀਕ ਹੈ ਜੀ, ਤਾਂ ਇਹਦਾ ਮਤਲਬ ਜੀ ਹੁਣ ਤਾਂ ਅਸੀਂ ਘਰ ਬਣਾਉਣਾ ਸੀ ਪ੍ਰੋਗਰਾਮ, ਫਿਰ ਇੱਥੇ ਬਣਾਉਣਾ ਪੈ ਰਿਹਾ ਜੀ। ਦਿੱਕਤ ਤਾਂ ਹੈ ਹੀ ਹੈ ਜੀ, ਪਿੱਛੇ ਪਰਿਵਾਰ ਨੂੰ ਵੀ ਦਿੱਕਤ ਹੈ ਜੀ, ਉਹਨੂੰ ਤਾਂ ਹੈਗੀ।
ਇਸ ਚੀਜ਼ ਨੂੰ ਫੀਲ ਕਿਸ ਤਰ੍ਹਾਂ ਕਰਦੇ ਹੋ, ਜਿਵੇਂ ਘਰੇ ਮਨਾਉਣਾ ਸੀ ਜਾਂ ਹੁਣ ਇੱਥੇ ਜੇਲ੍ਹ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ ਹਾਂਜੀ, ਉਹ ਤਾਂ ਤੰਗ ਤਾਂ ਹੋਇਆ ਹੀ ਹੈ ਬੰਦਾ ਫਿਰ ਬਾਹਰ ਆਣੇ 'ਚ ਜੀ।
ਹੂੰ ਇਹ ਸਾਰੀ ਪਰਿਵਾਰ ਹੀ ਡਿਸਟਰਬ ਹੋ ਜਾਂਦਾ ਹੈਗਾ ਇੱਕ ਦੇ ਨਾਲ।
ਹਾਂਜੀ ਹਾਂਜੀ, ਸਾਰੇ ਪਿੱਛੇ ਵੀ ਤੰਗ ਆ ਤਾਂ ਤੰਗ ਹੈ ਜੀ ਇੱਕਦਮ।
ਕਿੰਨੀ ਕੁ ਉਮਰ ਆ ਜਿਹੜਾ ਤੁਹਾਡੇ ਲੜਕੇ ਦੀ ਜਿਹੜਾ?
35 ਕੁ ਸਾਲ ਹੈ ਜੀ।
42 ਸਾਲ ਹੈ ਵੀਰੇ।
35 40। ਹਾਂਜੀ ਹਾਂਜੀ, ਇੱਕ ਮੁੰਡਾ ਜੀ।
ਪਰਿਵਾਰ ਵੀ ਜਿਹੜਾ ਹੈਗਾ, ਘਰ ਵਾਲੀ ਵੀ ਦੁਖੀ ਨੇ।
ਹੋਰਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਇਸ ਮੌਕੇ ਤੇ?
ਬਸ ਜੀ, ਮੈਂ ਤਾਂ ਇਹ ਕਹਿੰਦਾ ਵੀ ਨਾ ਇੱਥੇ ਕੋਈ ਆਏ,
ਨਾ ਕੋਈ ਨਸ਼ੇ ਕਰੇ,
ਨਾ ਨਸ਼ਾ ਕਰੇ, ਨਾ ਗਲਤ, ਚੰਗੀ ਸੰਗਤ ਨਾਲ ਲੱਗੇ ਰਹੇ ਬੰਦਾ ਨਾ, ਠੀਕ ਰਹੇਗਾ। ਮਾੜੀ ਸੰਗਤ ਦਾ ਫਿਰ ਮਾੜਾ ਨਤੀਜਾ ਤਾਂ ਹੋਏਗਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣੇ ਇੱਥੇ ਸੁਪਰਡੈਂਟ ਸਾਹਿਬ ਰਮਨਦੀਪ ਸਿੰਘ ਭੰਗੂ ਜੀ ਅਤੇ ਡਿਪਟੀ ਸੁਪਰਡੈਂਟ, ਇਹ ਨੇਚਰ ਬਹੁਤ ਵਧੀਆ ਅਤੇ ਦੇਖਦੇ ਨੇ ਬਹੁਤ ਵਧੀਆ ਢੰਗ ਨਾਲ ਅਤੇ ਮਤਲਬ ਕਿ ਬਹੁਤ ਜ਼ਿਆਦਾ ਗੁੱਡ ਫੀਲ ਹੁੰਦਾ। ਜਿਸ ਤਰ੍ਹਾਂ ਮਤਲਬ ਕਿ ਪਰਿਵਾਰ ਆ ਕੇ ਇੱਥੇ, ਉਸ ਤਰ੍ਹਾਂ ਫੀਲ ਨਹੀਂ ਹੁੰਦਾ ਬੰਦੇ ਨੂੰ ਕਿ ਬੰਦਾ ਅੰਦਰ ਨਜ਼ਰਬੰਦ ਹੈ ਜਾਂ ਬੰਦ ਹੈ। ਹਾਂਜੀ, ਤਾਂ ਇਹ ਔਖਾ ਤਾਂ ਹੁੰਦਾ ਜੀ, ਮਤਲਬ ਕਿ ਫੀਲ ਹੁੰਦਾ ਜੀ। ਦੇਖੋ, ਘਰੇ ਕਿੱਥੇ ਘਰ ਦੇ ਵਿੱਚ ਸੈਲੀਬ੍ਰੇਟ ਕਰਦੇ ਹਾਂ ਆਪਾਂ, ਜੇਲ੍ਹ ਦੇ ਵਿੱਚ। ਚਲੋ ਇੱਦਾਂ ਵੀ ਮਤਲਬ ਕਿ ਇੱਥੇ ਬੰਦੇ ਸਾਰੇ ਚੰਗੇ ਆ ਜੀ ਮੁਲਾਜ਼ਮ, ਅਤੇ ਸੁਪਰਡੈਂਟ ਸਾਹਿਬ ਬਹੁਤ ਵਧੀਆ ਮਤਲਬ ਨੇਚਰ ਹੈ ਉਹਨਾਂ ਦੀ, ਤਾਂ ਮਤਲਬ ਕਿ ਜ਼ਿਆਦਾ ਉਸ ਤਰ੍ਹਾਂ ਫੀਲ ਨਹੀਂ ਹੁੰਦਾ। ਬਹੁਤ ਵਧੀਆ ਢੰਗ ਨਾਲ ਇੱਥੇ ਰੱਖਿਆ ਜਾਂਦਾ ਜੀ ਜੇਲ੍ਹ ਦੇ ਵਿੱਚ, ਅਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਕੋਈ ਔਖਿਆਈ ਨਹੀਂ ਹੈ ਕਿਸੇ ਚੀਜ਼ ਦੀ।
ਪਛਤਾਵਾ ਤਾਂ ਮੰਨਦੇ ਹੋ?
ਹਾਂ, ਪਛਤਾਵਾ ਜ਼ਰੂਰ ਹੁੰਦਾ ਜੀ, ਪਛਤਾਵਾ ਤਾਂ ਹੁੰਦਾ ਹੀ ਹੈ। ਚਲੋ ਬੰਦਾ ਸੋਚਦਾ ਵੀ ਕੋਈ ਗਲਤੀ ਚਲੋ ਜੋ ਬੰਦੇ ਤੋਂ ਹੋ ਜਾਂਦੀ ਹੈ ਇੱਦਾਂ ਦੀ, ਦੁਬਾਰਾ ਫਿਰ ਬੰਦੇ ਨੂੰ ਆ ਕੀ ਪਤਾ ਲੱਗਦਾ ਜੀ ਵਿੱਚ ਜਦੋਂ ਬੰਦਾ ਆਉਂਦਾ, ਨਹੀਂ ਆਉਂਦਾ ਤਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਜੀ ਅੱਗੇ ਵਾਸਤੇ।
ਤੁਸੀਂ ਘਰੇ ਸੈਲੀਬ੍ਰੇਟ ਕਰਨਾ?
ਹਾਂਜੀ ਹਾਂ।
ਪੰਜਾਬ ਸਰਕਾਰ ਅਤੇ ਮਾਨਯੋਗ ADGP ਜੇਲ੍ਹਾਂ ਸ਼੍ਰੀ ਅਰੁਣ ਪਾਲ ਜੀ ਦੇ ਹੁਕਮਾਂ ਦੇ ਅਨੁਸਾਰ ਅੱਜ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ। ਅੱਜ ਸਵੇਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਮੁਲਾਕਾਤਾਂ ਜੇਲ੍ਹਾਂ 'ਤੇ ਕਰਵਾਈਆਂ ਜਾ ਰਹੀਆਂ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਜੇਲ੍ਹ ਦੇ ਅੰਦਰ ਡਿਊਟੀ ਦੇ ਵਿੱਚ ਅਸੀਂ ਦੋਨੇ ਭੈਣ ਭਰਾਵਾਂ ਨੂੰ, ਜਿਹੜਿਆਂ ਦੇ ਸਿਸਟਰ ਨੇ ਅੰਦਰ ਨੇ ਉਹਨਾਂ ਦੇ ਭਰਾਵਾਂ ਨੂੰ, ਅਤੇ ਜਿਹੜੀਆਂ ਭਰਾ ਅੰਦਰ ਉਹਨਾਂ ਦੇ ਭੈਣਾਂ ਨੂੰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਸਿਟਿੰਗ ਦਿੱਤੀ ਹੈ ਪ੍ਰੋਪਰ, ਅਤੇ ਉਹ ਬੈਠ ਕੇ ਰੱਖੜੀ ਬੰਨ੍ਹ ਰਹੇ ਨੇ।
ਕਿੰਨੇ ਕੁ ਪ੍ਰੋਵੀਜ਼ਨ ਹੈ ਜੀ, ਕਿੰਨੇ ਕੈਦੀ ਆ ਹਵਾਲਾਤੀ ਜੇਲ੍ਹ ਦੇ ਅੰਦਰ, ਕਿੰਨੀ ਸਟਰੈਂਥ ਹੈ?
ਸਾਡੇ ਕੋਲ ਇਸ ਸਮੇਂ 1400 ਦੇ ਕਰੀਬ ਬੰਦੀ ਅੰਦਰ ਬੰਦ ਨੇ।
ਕਿੰਨੀਆਂ ਮੁਲਾਕਾਤਾਂ ਜਿਹੜੀਆਂ ਸੰਭਵ ਅੱਜ ਹੋ ਸਕਦੀਆਂ ਰੱਖੜੀਆਂ ਜਿਹੜੀ ਵੱਧ ਤੋਂ ਵੱਧ ਬਣਾਈ ਜਾ ਸਕਦੀ ਹੈ?
ਸਾਨੂੰ ਆਸ ਹੈ ਕਿ ਸਾਡੀਆਂ 300 ਦੇ ਕਰੀਬ ਮੁਲਾਕਾਤਾਂ 'ਚ ਹੋਣਗੀਆਂ।